ਕੋਈ ਖੜਕ ਨਹੀਂ ਸਕਦਾ, ਕੋਈ ਦੜਕ ਨਹੀਂ ਸਕਦਾ ਇਹ ਤੇ। ਬਾਕੀ ਗਾਲਾਂ ਕੋਈ ਕੱਢੀ ਜਾਵੇ, ਉਹ ਜੀ ਐ ਹੋ ਗਿਆ ਜੀ, ਉਹ ਤੁਹਾਡੇ ਬਾਰੇ ਜੀ ਐ ਕਹਿ, ਮੇਰੇ ਬਾਰੇ ਐ ਕਹਿਣ ਨਾਲ ਕੀ ਹੋ ਜਾਊਗਾ? ਮੈਂ ਨਵਜੋਤ ਸਿੰਘ ਸਿੱਧੂ ਦਾ ਕੋਈ ਬਦਲ ਜਾਊਗਾ? ਕੁਝ ਨਹੀਂ ਹੁੰਦਾ। ਇਹ ਨਿੱਜੀ ਲੜਾਈ ਨਹੀਂ ਹੈ, ਇੱਟਾਂ ਮਾਰਨ ਵਾਲੀ ਲੜਾਈ ਨਹੀਂ, ਬੁਲਟ ਦੀ ਲੜਾਈ ਨਹੀਂ, ਬੈਲਟ ਦੀ ਹੈ। ਇੱਥੇ ਤਾਂ ਬੈਲਟ ਦਾ ਨਹੀਂ ਪਤਾ ਲੱਗਦਾ ਸਹੀ ਹੈ ਗਲਤ ਹੈ। ਆ ਦੇਖ ਲਿਆ ਭਗਵੰਤ ਨੂੰ ਕਿ ਪੱਟੂ ਲੱਭਦਾ ਹੀ ਨਹੀਂ। ਤੇ ਰਾਜਨੀਤੀ ਜੇ 10% ਸੇਵਾ ਤੇ 90% ਉਹਦੀ ਆੜ ਚ ਮੇਵਾ ਹੈ, ਤੇ ਲੋਕ ਠੋਕ ਦੇਣਗੇ, ਬਦਲ ਦੇਣਗੇ। ਜੇ ਅਸੀਂ ਵਿਸ਼ਵਾਸ ਤੋੜਿਆ ਹੋਵੇ ਤਾਂ ਦੱਸ ਮਿੱਤਰ ਪਿਆਰੇ, 20 ਸਾਲ ਚ ਕੋਈ ਉਂਗਲ ਚੁੱਕ ਕੇ ਦਿਖਾ। ਤੇ ਜੇ ਕਿਸੇ ਨੇ ਚਾਰ ਪੈਸੇ ਗਲਤ ਤਰੀਕੇ ਨਾਲ ਕਮਾਏ ਹੋਣ ਨਾ, ਪੁੱਠਾ ਟੰਗ ਦਿੰਦੇ ਆ। ਤੇ ਪਟੇ ਤੇ ਲਿਖਿਆ ਹੁੰਦਾ, ਆਣ ਮਿਲੋ ਸੱਜਣਾ। अपने खिलाफ बातें मैं अक्सर खामोशी में सुन लेता हूं, जवाब देने का हिसाब मैंने वक्त को दे रखा।
ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਕਾਰਨ ਪਾਰਟੀ ਵਿੱਚ ਤਲਖੀ ਦਾ ਮਾਹੌਲ ਜਾਰੀ ਹੈ। ਸਿੱਧੂ ਦੀ 21 ਜਨਵਰੀ ਨੂੰ ਹੋ ਰਹੀ ਰੈਲੀ ਤੋਂ ਸਥਾਨਕ ਆਗੂਆਂ ਵੱਲੋਂ ਕਿਨਾਰਾ ਕਰ ਲੈਣ ਤੋਂ ਬਾਅਦ ਇਹ ਰੈਲੀ ਸਿੱਧੂ ਅਤੇ ਰੈਲੀ ਕਰਵਾਉਣ ਵਾਲੇ ਪਾਰਟੀ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਲਈ ਵਕਾਰ ਦਾ ਸਵਾਲ ਬਣ ਗਈ ਹੈ। ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜੇ ਵੜਿੰਗ ਨੇ ਕਿਹਾ ਕਿ ਪਾਰਟੀ ਹਾਈ ਕਮਾਂਡ ਸਿੱਧੂ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖ ਰਹੀ ਹੈ। ਵੱਖਰੀਆਂ ਰੈਲੀਆਂ ਕਰਨ ਨਾਲ ਲੋਕਾਂ ਵਿੱਚ ਪਾਰਟੀ ਪ੍ਰਤੀ ਗਲਤ ਸੰਦੇਸ਼ ਜਾ ਰਿਹਾ ਹੈ। ਕਾਂਗਰਸ ਪਾਰਟੀ ਚੋਣਾਂ ਤੋਂ ਪਹਿਲਾਂ ਆਗੂਆਂ ਤੇ ਵਰਕਰਾਂ ਨੂੰ ਇਕਜੁੱਟ ਕਰਨਾ ਚਾਹੁੰਦੀ ਹੈ।
तुम करो तो न्यारी लीला, कोई और करे तो कैरेक्टर ढीला। ਪਹਿਲਾਂ ਆਪਦੇ ਆਪ ਨੂੰ ਬਚਾਉਣ, ਆਪਦੇ ਆਪ ਨੂੰ ਬਚਾਉਣ, ਕਿਉਂਕਿ ਬੜੇ serious, there are serious aspersions cast on the Akali Dal. Guru Sahib ਤੋਂ ਲੈ ਕੇ ਇੱਕ ਹੋਰ ਬਹੁਤ ਕੁਝ ਇਹੋ ਜਿਹਾ ਕਿਸੇ ਵੀ ਦਲ ਲਈ ਕ੍ਰੈਡੀਬਿਲਿਟੀ, ਤੁਹਾਡੀ ਭਰੋਸੇਯੋਗਤਾ। ਜਦੋਂ ਕਰਪਸ਼ਨ ਦੇ ਚਾਰਜ ਨੇ, ਤੁਹਾਨੂੰ ਫੇਸ ਕਰਨਾ ਪਊ ਨਾ ਯਾਰ, ਕਿਸੇ ਪਾਰਟੀ ਦਾ ਹੋਵੇ ਯਾਰ। ਜੇ ਤੁਸੀਂ ਪੰਜਾਬ ਦਾ ਪੈਸਾ ਖਾਧਾ ਹੈ, you have to face the music even if you don't like the tune. ਪਰ ਫਿਰ ਜਦੋਂ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਵਿਜੀਲੈਂਸ ਲਾਤੀ, ਫਿਰ ਕੇਜਰੀਵਾਲ ਦਾ ਜਵਾਬ ਦੇਵੇ ਵੀ ਸ਼ਰਾਬ 'ਚ ਪੈਸੇ ਖਾਧੇ ਕਿ ਨਹੀਂ ਖਾਧੇ। ਮੈਂ 300 ਸਵਾਲ ਪੁੱਛ ਲਏ, ਟਿਕਾ ਕੇ ਕਹਿ ਲਿਆ ਵੀ ਭਾਈ ਤੁਸੀਂ ਚੋਰੀ ਕੀਤੀ ਹੈ। ਜਦੋਂ ਦਾ 6 ਸਾਲ ਦਾ ਕਾਂਗਰਸ 'ਚ ਆਇਆ, ਕਿਸੇ ਵਰਕਰ ਦੇ ਖਿਲਾਫ ਵੀ ਬੋਲਿਆ ਹੋਵਾਂ, ਕੱਢ ਦੇ, ਦਿਖਾ ਦੇ। 100 ਵਾਰ ਤਾਂ ਦੱਸਿਆ, ਬਣਾ ਸਟੇਟ 'ਚ ਕਾਰਪੋਰੇਸ਼ਨ, ਚੀਫ ਮਿਨਿਸਟਰ ਬਣਾਊਗਾ, ਦੂਆ ਬੰਦਾ ਹੀ ਨਹੀਂ ਬਣਾ ਸਕਦਾ। ਹੋਰ ਸਮੱਸਿਆ ਦੇ ਖਿਲਾਫ ਲੜਿਆ ਤੇ ਨਾਲ ਚੀਫ ਮਿਨਿਸਟਰ ਨੂੰ ਢਾਇਆ ਤੇ ਚੀਫ ਮਿਨਿਸਟਰ ਨੂੰ ਬਾਰ-ਬਾਰ ਜਿਤਾਇਆ, ਹੋਰ ਬਾਂਸ ਤੇ ਚੜ੍ਹ ਜਾਈਏ? ਮੈਂ ਤਾਂ ਲੜਿਆ ਨਾ, ਇਦਾਂ ਹੀ ਬਣਾਉ ਲੋਕਾਂ ਨੂੰ। ਤੁਸੀਂ ਕਹਿ ਕੇ ਆਏ ਸੀ ਅਸੀਂ ਕਾਰਪੋਰੇਸ਼ਨ ਬਣਾਉ, ਇਹ ਘਰ ਭਰਨ ਨੂੰ ਬੜੇ ਸੌਖੇ ਹੈ, ਠੀਕ ਹੈ। ਤੁਸੀਂ ਕਹਿ ਕੇ ਆਏ ਸੀ ਪੀਪੀਏ ਰੱਦ ਕਰਾਂਗੇ, ਤੁਸੀਂ ਕਹਿ ਕੇ ਆਏ ਸੀ ਅਮਨ ਅਮਾਨ ਸ਼ਾਂਤੀ, ਲੱਭਦੀ ਨਹੀਂ, ਉਹੋ ਜਿਹੀ ਭ੍ਰਾਂਤੀ ਨਹੀਂ ਦੇਖੀ। ਸਮਗਲਿੰਗ, ਐਕਸਾਈਜ਼ ਦੀ ਚੋਰੀ, ਜਾਅਲੀ ਸ਼ਰਾਬ, ਤੁਸੀਂ ਕਰਜ਼ੇ ਚੁੱਕਦੇ ਹੋ, ਤੁਸੀਂ ਇਹਨੂੰ ਡਬਲ ਕਰਨ ਦੀ ਬਜਾਏ ਖਾ ਜਾਂਦੇ ਹੋ ਤੇ ਕਰਜ਼ੇ ਚੁੱਕ ਕੇ ਉਹਦੇ ਤੇ ਸੂਦ ਡਬਲ ਕਰ ਦਿੰਦੇ ਹੋ। ਇਹ ਕਿਹੜੀ ਇਕਨੋਮੀ ਹੈ ਓਏ?
ਤੁਹਾਨੂੰ ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਆਪਣੀ ਪਹਿਲੀ ਰੈਲੀ 17 ਦਸੰਬਰ ਨੂੰ ਬਠਿੰਡਾ ਜ਼ਿਲ੍ਹੇ ਦੇ ਪਿੰਡ ਮਹਿਰਾਜ ਵਿੱਚ ਕੀਤੀ ਗਈ ਸੀ, ਜਿਸ ਤੋਂ ਬਾਅਦ ਪੰਜਾਬ ਕਾਂਗਰਸ ਵਿੱਚ ਕਾਟੋ ਕਲੇਸ਼ ਸ਼ੁਰੂ ਹੋ ਗਿਆ ਸੀ। ਇਸ ਮਗਰੋਂ ਸਿੱਧੂ ਨੂੰ ਪਾਰਟੀ ਵਿੱਚੋਂ ਕੱਢਣ ਦੀ ਵੀ ਮੰਗ ਉੱਠੀ ਸੀ। ਇਸ ਦੇ ਬਾਵਜੂਦ ਨਵਜੋਤ ਸਿੰਘ ਸਿੱਧੂ ਚੁੱਪ ਨਹੀਂ ਬੈਠੇ, ਉਹ ਹੋਰ ਜ਼ਿਲ੍ਹਿਆਂ ਵਿੱਚ ਰੈਲੀਆਂ ਕਰ ਚੁੱਕੇ ਨੇ। ਹਾਲਾਂਕਿ ਹਾਈ ਕਮਾਂਡ ਨਾਲ ਨਵਜੋਤ ਸਿੰਘ ਸਿੱਧੂ ਸਿੱਧੇ ਸੰਪਰਕ ਵਿੱਚ ਨੇ, ਪਰ ਉਹਨਾਂ ਦੀਆਂ ਵੱਖਰੀਆਂ ਰੈਲੀਆਂ ਬਾਰੇ ਹਾਈ ਕਮਾਂਡ ਨੇ ਹਾਲੇ ਤੱਕ ਚੁੱਪ ਧਾਰੀ ਹੋਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਦੀ ਰੈਲੀ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵਿੱਚ ਕਾਟੋ ਕਲੇਸ਼ ਬਹੁਤ ਜ਼ੋਰਾਂ ਤੇ ਹੈ।
ਇਸ ਨੂੰ ਠੰਡਾ ਪਾਉਣ ਦੇ ਲਈ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲਗਾਤਾਰ ਨਵਜੋਤ ਸਿੰਘ ਸਿੱਧੂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜੇਕਰ ਕਾਂਗਰਸ ਪਾਰਟੀ ਦੇ ਵਿੱਚ ਇਕਜੁੱਟਤਾ ਨਹੀਂ ਹੋਵੇਗੀ ਤਾਂ ਪੰਜਾਬ ਦੇ ਵਿੱਚ ਇਸ ਦਾ ਗਲਤ ਸੰਦੇਸ਼ ਜਾ ਸਕਦਾ ਆ। ਪਰ ਨਵਜੋਤ ਸਿੰਘ ਸਿੱਧੂ ਇਹਨਾਂ ਸਾਰੀਆਂ ਗੱਲਾਂ ਤੋਂ ਵੱਖ ਹੋ ਕੇ ਆਪਣੀਆਂ ਅੱਡ ਰੈਲੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਆਪਣਾ ਏਜੰਡਾ ਕਲੀਅਰ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਕੀ ਨਵਜੋਤ ਸਿੰਘ ਸਿੱਧੂ ਆਪਣੀ ਪਾਰਟੀ ਦੇ ਨਾਲ ਇਕਜੁੱਟ ਹੋ ਇੱਕ ਅਖਾੜੇ ਦੇ ਵਿੱਚ ਇਕੱਠਾ ਹੋ ਕੇ ਆਪਣੀ ਪਾਰਟੀ ਨੂੰ ਮਜ਼ਬੂਤ ਕਰਦੇ ਹੋਏ ਨਜ਼ਰ ਆਉਣਗੇ ਕਿ ਨਹੀਂ, ਇਹ ਹਜੇ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਦੇ ਵਿੱਚ ਨਵਜੋਤ ਸਿੱਧੂ ਦੀਆਂ ਰੈਲੀਆਂ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਵਿੱਚ ਹਲਚਲ ਮੱਚੀ ਹੋਈ ਹੈ, ਜਿਸ ਦਾ ਸਵਾਦ ਵਿਰੋਧੀ ਪਾਰਟੀਆਂ ਵੀ ਲੈ ਰਹੀਆਂ ਨੇ।